ਅਕਾਲ ਜੀ, ਮੈਂ ਹਾਂ Nancy Ghuman ਤੇ ਅੱਜ ਹਾਂ ਮੈਂ ਆਪਣੀ ਦ ਰਾਇਲ ਸਿਟੀ ਪਟਿਆਲਾ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਦੱਸਾਂਗੇ ਪਟਿਆਲਾ ਦੀਆਂ ਮਿਸਟਰੀਜ਼। ਤੇ ਜੇ ਮੈਂ ਗੱਲ ਕਰਾਂ ਪਟਿਆਲਾ ਸ਼ਹਿਰ ਦੀ, ਸਾਰਿਆਂ ਨੂੰ ਪਤਾ ਹੈ ਸ਼ਾਹੀ ਸ਼ਹਿਰ ਹੈ ਜੋ ਕਿ ਹਿਸਟੋਰੀਕਲ ਹੈ, ਇਤਿਹਾਸਿਕ ਹੈ। ਇੱਥੇ ਇਮਾਰਤਾਂ ਦੀ ਜੇ ਗੱਲ ਕੀਤੀ ਜਾਵੇ, ਬਹੁਤ ਤੁਹਾਨੂੰ ਉੱਚੀਆਂ ਉੱਚੀਆਂ ਇਮਾਰਤਾਂ ਤੇ ਜੋ ਸਾਡੀ ਮਿਸਟਰੀਜ਼ ਨਾਲ ਜੁੜੀਆਂ ਹੋਈਆਂ ਕਹਾਣੀਆਂ ਨੇ, ਤੁਹਾਨੂੰ ਮੈਂ ਆਪਣੇ ਹੀ Nancy Ghuman ਦੇ ਚੈਨਲ ਤੇ ਬਹੁਤ ਜਲਦੀ ਦਿਖਾਵਾਂ। ਸਤਾਰਾਂ ਸੌ ਤਰੇਹਠ ਵਿੱਚ ਬਾਬਾ ਆਲਾ ਜੀ ਨੇ ਸਾਡੇ ਸ਼ਹਿਰ ਪਟਿਆਲਾ ਨੂੰ ਵਸਾਇਆ ਤੇ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਇਸ ਦਾ ਵਰਗਫਲ ਦੀ ਜੇ ਮੈਂ ਗੱਲ ਕਰਾਂ, ਪੰਦਰਾਂ ਹਜ਼ਾਰ ਕਿਲੋਮੀਟਰ ਸੀ। ਸੋ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਥੋੜੇ ਹੀ ਸੈਕਿੰਡ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਪਟਿਆਲਾ ਸ਼ਹਿਰ ਸ਼ਾਹੀ ਕਿਉਂ ਹੈ। ਸੋ ਆਓ ਮੇਰੇ ਨਾਲ ਚੱਲਦੇ ਹਾਂ ਇਸ ਵਲੌਗ ਦੇ ਵਿੱਚ। ਸਾਡੀ ਸਾਡੀ ਸੁਹਾਣੀਆਂ ਦੀ ਜੋ ਪਹਿਚਾਨ ਹੈ, ਇਹ ਫੁਲਕਾਰੀ ਹੈ। ਜੇ ਮੈਂ ਗੱਲ ਕਰਾਂ ਫੁਲਕਾਰੀ ਦੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਜੋ ਆਏ ਹੋਏ ਹਾਂ ਅਨੁਰਾਗ ਫੁਲਕਾਰੀ ਸਟੋਰ ਤੇ, ਜੋ ਕਿ ਕਾਫੀ ਪੁਰਾਣਾ ਸਟੋਰ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਉੱਪਰ ਜੋ ਹੈ ਹੈਂਡ ਵਰਕ ਵੀ ਹੈ, ਜੋ ਅੱਜ ਦੀ ਡਿਮਾਂਡ ਵੀ ਹੈ, ਕਿਉਂਕਿ ਵੀ ਇੰਨੇ ਐਕਸਪੈਂਸਿਵ ਨਹੀਂ ਵੀ ਕੋਈ ਬਾਈ ਕਰ ਸਕਦਾ, ਤੇ ਇੱਕ ਕ੍ਰੀਏਟੀਵਿਟੀ ਵੀ ਹੈ ਇਹਦੇ ਨਾਲ। ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲ ਸਕਦੇ ਨੇ ਸਾਡੇ ਦਾ ਰਾਇਲ ਸਿਟੀ ਪਟਿਆਲਾ ਵਿੱਚ। ਆ ਦੇਖੋ, ਕਿਉਂਕਿ ਵੀ ਹਰ ਕਿਸੇ ਨੂੰ, ਹਰ ਪੰਜਾਬਣ ਨੂੰ ਇਹ ਵੀ ਹੈ ਵੀ ਅਸੀਂ ਆਪਣਾ ਕਲਚਰ ਵੀ ਜ਼ਿੰਦਾ ਰੱਖੀਏ ਤੇ ਉਹਦੇ ਵਿੱਚ ਡਿਜ਼ਾਈਨਰ ਅਸੀਂ ਕਲੋਥਸ ਵੀ ਰੱਖੀਏ। ਸੋ ਆਪਾਂ ਅੱਗੇ ਚੱਲਦੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਛੋਟੀ ਜਿਹੀ ਆਪਾਂ ਗੱਲਬਾਤ ਕਰਦੇ ਹਾਂ ਫੁਲਕਾਰੀਆਂ ਨੂੰ ਲੈ ਕੇ।
ਹਾਂਜੀ,
ਆ ਦੇਖੋ ਜੀ, ਬਹੁਤ ਹੀ ਅੱਛੇ ਜੋ ਹੈ ਤੁਸੀਂ ਦੇਖ ਸਕਦੇ ਹੋ, ਇਹ ਇਸ ਦੇ ਉੱਪਰ ਵਰਕ ਹੈ।
ਬਾਗ।
ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਮੈਨੂੰ ਥੋੜਾ ਜਿਹਾ ਸਾਡੇ ਹਾਂਜੀ, ਇਹ ਬਾਗ ਹੈ, ਤੁਸੀਂ ਦੇਖ ਸਕਦੇ ਹੋ, ਟ੍ਰੈਡੀਸ਼ਨਲ ਬਾਗ ਹੈ ਜੀ ਇਹ।
ਇਹ ਬਾਗ ਹੈ, ਟ੍ਰੈਡੀਸ਼ਨਲ।
ਸੋ ਜਿਹੜੇ ਸਾਡੇ ਸਰੋਤੇ ਨੇ, ਚਾਹੇ ਉਹ ਪੰਜਾਬ ਨੇ ਚਾਹੇ ਪੰਜਾਬ ਤੋਂ ਬਾਹਰ ਨੇ, ਤਾਂ ਮੈਂ ਜ਼ਰੂਰ ਰੈਫਰ ਕਰਾਂਗੀ ਕਿ ਇਹਨਾਂ ਦੇ ਬੈਸਟ ਪ੍ਰਾਈਸਿਸ ਨੇ, ਇੱਥੇ ਆਉਣ ਵੀ ਤੇ ਵਿਜ਼ਿਟ ਕਰਨ।
ਇਹ ਦੁਪੱਟੇ ਹੈ।
ਸੋ ਸਰ, ਇਹ ਕੀ ਡਿਫਰੈਂਸ ਹੁੰਦਾ ਹੈ ਇਹਨਾਂ ਦੇ ਕੰਮ ਦੇ ਵਿੱਚ? ਜਿਵੇਂ ਇਹ ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਕਲੋਜ਼ ਤੋਂ, ਇਹ ਜਿਹੜਾ ਕੰਮ ਹੈ ਇਹ ਥੋੜਾ ਅਲੱਗ ਹੈ, ਡਿਫਰੈਂਟ ਹੈ। ਐਵੇਂ ਲੱਗਦੇ ਕਾਫੀ ਅਲੱਗ-ਅਲੱਗ ਜੋ ਹੈ ਵਰਕ ਹੈਗੇ ਨੇ ਕਢਾਈਆਂ ਦੇ। ਸੋ ਇਹ ਕਿਹੜਾ ਕੰਮ ਕੀਤਾ ਹੋਇਆ ਇਸ ਦੇ ਉੱਪਰ ਸਰ?
ਇਹ ਆਰ ਪੱਲੂ ਕਹਿੰਦੇ ਹਾਂ ਅਸੀਂ ਇਹਨੂੰ, ਵਿਦਆਊਟ ਟਰੇਸ ਬਣਦਾ ਜੀ ਇਹ।
ਇਹ ਵਿਦਆਊਟ ਟਰੇਸ ਬਣਦਾ, ਕਹਿੰਦੇ ਨੇ ਇਹਨੂੰ ਆਰ ਪੱਲੂ ਕਹਿੰਦੇ ਨੇ। ਸੋ it's very difficult ਇਹਨੂੰ ਕੱਢਣਾ ਹੱਥ ਨਾਲ, ਤੇ ਇਹ ਮਤਲਬ ਦੇਖੋ ਤੁਸੀਂ ਪੂਰਾ ਦੇਖ ਸਕਦੇ ਹੋ, ਹੱਥ ਨਾਲ ਕੱਢੀਆਂ ਹੋਈਆਂ ਫੁਲਕਾਰੀਆਂ ਨੇ, ਜੋ ਸ਼ਗਨਾਂ ਦੀਆਂ ਫੁਲਕਾਰੀਆਂ ਸਾਡੀਆਂ ਪੰਜਾਬਣਾਂ ਲੈਂਦੀਆਂ ਨੇ, ਤੇ ਕੋਈ ਵੀ ਮੈਨੂੰ ਲੱਗਦਾ ਜਿਹੜਾ ਵਿਆਹ ਹੈ ਫੁਲਕਾਰੀ ਤੋਂ ਬਿਨਾਂ ਅਧੂਰਾ ਹੈ।
ਹੱਥ ਨਾਲ, ਹੱਥ ਨਾਲ। ਇਹ ਗੋਲ ਬੂਟੀ ਆ ਗਈ, ਗੋਲ ਬੂਟੀ,
ਸੋ ਇਹਨੂੰ ਕੀ ਕਹਿੰਦੇ ਨੇ ਸਰ?
ਗੋਲ ਬੂਟੀ,
ਗੋਲ ਬੁੱਟੀ। ਬੁੱਟੀਆਂ ਦੇ ਅਲੱਗ-ਅਲੱਗ ਡਿਜ਼ਾਈਨ ਨੇ, ਸਾਡੇ ਪੁਰਾਣੇ ਪੰਜਾਬ ਦੀਆਂ ਜੋ ਨਿਸ਼ਾਨੀਆਂ ਨੇ, ਸਾਡਾ ਵਿਰਸਾ ਹੈ, ਸੋ ਇਹ ਚੀਜ਼ਾਂ ਨਾਲ ਹੀ ਜੁੜਿਆ ਹੋਇਆ ਹੈ। ਤੇ ਰੰਗਲਾ ਪੰਜਾਬ ਕੰਚਨ ਦੇਖੋ ਜੀ।
ਕੰਚਨ, ਕੰਚਨ,
ਸੋ ਇਹਨੂੰ ਕੀ ਕਹਿੰਦੇ ਨੇ ਇਸ ਡਿਜ਼ਾਈਨ ਨੂੰ?
ਕੰਚਨ, ਕੰਚਨ ਬੂਟੀ,
ਕੰਚਨ, ਹਾਂਜੀ, ਇਹਨੂੰ ਕੰਚਨ ਕਹਿੰਦੇ ਨੇ। ਸੋ ਇਹ ਸਾਡੀ ਨੌਲੇਜ ਵਿੱਚ ਵੀ ਬਹੁਤ ਅੱਜ ਵਾਧਾ ਹੋ ਰਿਹਾ। ਸ਼ਿਫੋਨ, ਪਿਓਰ ਸ਼ਿਫੋਨ ਦੇ ਉੱਪਰ ਦੁਪੱਟਾ ਇਹ ਇਹ ਚੌਕੜਾ ਦੇਖੋ ਜੀ, ਚੌਕੜਾ ਬੂਟੀ।
ਚੌਕੜਾ, ਚੌਕੜਾ ਬੂਟੀ।
ਆ ਦੇਖੋ ਸਰ, ਫਿਰ ਪੂਰੇ ਵਿਦੇਸ਼ਾਂ ਤੋਂ ਜਿਵੇਂ ਇੱਥੇ ਆਉਂਦੇ ਨੇ ਲੋਕ, ਵਿਜ਼ਿਟ ਕਰਦੇ ਨੇ, ਤੁਸੀਂ ਉਹਨਾਂ ਨੂੰ ਇੱਥੇ ਸਾਰੇ ਦੇਖ ਰਹੇ ਨੇ ਸਾਡੇ ਮੀਡੀਆ ਦੇ ਮਾਧਿਅਮ ਨਾਲ, ਕੀ ਕਹਿਣਾ ਚਾਹੁੰਦੇ ਹੋ?
ਹੂੰ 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 ਫੁਲਕਾਰੀ ਨੂੰ ਤਾਂ ਅਸੀਂ ਬੜੀ ਤਰ੍ਹਾਂ ਨਾਲ ਜੀਵਿਤ ਰੱਖਿਆ ਹੋਇਆ। ਆਰਡਰ ਤੇ ਬਣਾਉਂਦੇ ਹਾਂ। ਇੱਕ ਤਾਂ ਹੈਂਡ ਵਰਕ, ਕੋਈ ਵੀ ਡਿਜ਼ਾਈਨ ਹੋਵੇ, ਕੋਈ ਫੋਟੋ ਹੈ ਜਾਂ ਕੋਈ ਕਲਰ ਕੰਬੀਨੇਸ਼ਨ ਚੇਂਜ ਕਰਨਾ ਹੈ, ਬਣਾਉਣਾ ਹੈ, ਹਰ ਟਾਈਪ ਦੀ ਫੁਲਕਾਰੀ ਦਾ ਹੀ ਕੰਮ ਹੈ ਸਾਡਾ ਸਿਰਫ।
ਹਾਂਜੀ, ਓਕੇ, ਕੁਝ ਵੀ ਹੈ, ਪਰ ਆਪਣਾ ਜਿਹੜਾ ਅਸਲੀ ਇਹ ਇਹੀ ਹੈ, ਪ੍ਰੋਪਰ ਪਿਓਰ ਹੈ ਜਿਹੜਾ ਪਿਓਰ ਦਾ।
ਹਾਂਜੀ ਹਾਂਜੀ, ਬੇਸ ਤਾਂ ਜਿਹੜਾ ਆਪਣਾ ਹੈਂਡ ਵਰਕ ਹੀ ਹੈ ਨਾ।
ਹਾਂਜੀ,
ਹੁਣ ਤਾਂ ਜਿਵੇਂ ਮਸ਼ੀਨੀ ਵੀ, ਲੇਕਿਨ ਇਹ ਹੈਂਡ ਵਰਕ ਬੇਸ।
ਜੋ ਇਹਦੀ ਹੈਗੀ ਹੈ ਵਿਸ਼ੇਸ਼ਤਾ, ਜੋ ਇਹਦੀ ਇੱਕ ਗ੍ਰੇਸ ਹੈ, ਉਹ ਮੈਨੂੰ ਲੱਗਦਾ ਵੀ ਹੱਥ ਵਾਲੇ ਦੀ ਜਿਹੜੀ, ਹਾਂ, ਇਹ ਆਲਵੇਜ਼ ਟ੍ਰੈਂਡ ਦੇ ਵਿੱਚ ਹੈ।
ਹਾਂ, ਇਹਦਾ ਕਦੇ ਟ੍ਰੈਂਡ ਨਹੀਂ ਖਤਮ ਹੁੰਦਾ।
ਸਭ ਤੋਂ ਵੱਡੀ ਗੱਲ, ਇਸ ਨੂੰ ਕਿਹੜਾ ਕੰਮ ਕਿਹਾ ਜਾਂਦਾ ਸਰ?
ਇਹ ਹੈ ਛਤਰੀ, ਇਹ ਇਸੀ ਵਾਰੀ ਬਣਾਇਆ ਸੀ,
ਇਹ ਛਤਰੀ। ਅੱਛਾ ਜੀ, ਇਹਨਾਂ ਨੇ ਖੁਦ ਆਪਣੇ ਵੱਲੋਂ ਵੀ ਕ੍ਰੀਏਟ ਕੀਤਾ ਹੈ ਕੁਝ ਪਿਓਰ ਦਾ।
ਹੁਣ ਬਣਾਇਆ। ਇਹ ਪਰੌਂਠਾ ਆ ਗਿਆ।
ਇਹ ਪਰੌਂਠਾ ਕਾਫੀ ਫੇਮਸ, ਤੇ ਮੈਂ ਵੀ ਕਾਫੀ ਸੂਟ ਜੋ ਫੁਲਕਾਰੀ ਦੇ ਲਾਈਕ ਕਰਦੀ ਹਾਂ।
ਹੂੰ
ਸੋ ਇਹ ਪਰੌਂਠੇ ਦੇ, ਖਾਣ ਵਾਲੇ ਪਰੌਂਠੇ ਨਹੀਂ ਹੈ।
ਪਰੌਂਠੇ ਦੇ ਹੈ। ਹਾਂ, ਕਾਫੀ ਤਰ੍ਹਾਂ ਨਾਲ ਬਣਾਉਂਦੇ ਆ, ਅਲੱਗ-ਅਲੱਗ ਡਿਜ਼ਾਈਨ ਹੈ, ਬਹੁਤ ਤਰ੍ਹਾਂ ਦੇ ਡਿਜ਼ਾਈਨ ਹੈ ਕਾਫੀ।
ਤੇ ਕਾਫੀ ਇਹਨਾਂ ਦੀ ਡਿਜ਼ਾਈਨਿੰਗ ਦੇਖ ਕੇ you know ਮੈਂ ਤਾਂ ਬਹੁਤ ਜ਼ਿਆਦਾ, ਮੈਨੂੰ ਵੀ ਸ਼ੌਕ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਪਿਓਰ ਦੇ ਸੂਟਸ ਦੇ ਉੱਪਰ ਵੀ ਵਰਕ ਕਰਵਾਇਆ ਹੋਇਆ ਹੈ, ਅਲੱਗ-ਅਲੱਗ ਬੁੱਟੀਆਂ, ਕਿਉਂਕਿ ਸਾਡੀਆਂ ਜੋ ਪੁਰਾਣੇ ਪੰਜਾਬ ਦੇ ਵਿੱਚ ਚੱਲਦੀਆਂ ਸੀ, ਇਹ ਸਾਰੇ ਇਹੀ ਡਿਜ਼ਾਈਨ ਸੀਗੇ ਜਿਹਨੂੰ ਜ਼ਿੰਦਾ ਰੱਖਿਆ ਸਾਡੇ ਕਲਾਕਾਰਾਂ ਨੇ। ਸਾਡੇ ਮੈਂ ਦੁਕਾਨਦਾਰਾਂ ਦੀ ਵੀ ਗੱਲ ਕਰਾਂਗੀ ਇੱਥੇ, ਕਿਉਂਕਿ ਵੀ ਜਿਹੜਾ ਕਲਚਰ ਹੈ ਹਮੇਸ਼ਾ ਰਿਚ ਰਿਹਾ ਹੈ ਤੇ ਕਦੀ ਵੀ ਇਹ ਖਤਮ ਨਹੀਂ ਹੋ ਸਕਦਾ।
ਹਾਂ, ਇਹਨੂੰ ਟਾਈਮ ਦੇ ਨਾਲ ਨਾਲ ਅਸੀਂ ਥੋੜਾ ਥੋੜਾ ਇਸ 'ਚ ਮੋਡੀਫਾਈ ਕਰੀ ਜਾਂਦੇ ਆ ਬਈ ਜਿਸ ਤੇ।
ਬਿਲਕੁਲ, ਜਿਵੇਂ ਡਿਜ਼ਾਈਨਿੰਗ ਕੋਈ ਹੁੰਦੀ ਹੈ ਡਿਫਰੈਂਟ ਚੀਜ਼ਾਂ ਦੀ।
ਹਾਂ, ਇਹ ਸੂਟ ਦੁਪੱਟਾ ਬਣਾਇਆ ਜਿੱਦਾਂ।
ਇਹ ਵਿਦੇਸ਼ਾਂ ਵਿੱਚ ਮੈਨੂੰ ਲੱਗਦਾ ਅੱਜ ਕੱਲ੍ਹ ਜ਼ਿਆਦਾ ਡਿਮਾਂਡ ਹੈ ਕਿ ਇੰਡੀਆ 'ਚ ਵੀ ਉਨੀ ਹੈ?
ਬਹੁਤ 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 ਜ਼ਿਆਦਾ।
ਹਾਂ, ਬਹੁਤ ਹੀ ਪੰਜਾਬੀ ਜਿਹੜੇ ਬਾਹਰ ਬੈਠੇ ਹੋਏ ਨੇ ਸੂਟਸ ਵੀ।
ਇਹ ਦੇਖੋ, ਇਹ ਸੂਟ ਦੁਪੱਟਾ
ਤੇ ਕੀ ਪ੍ਰਾਈਸ ਰਹਿੰਦੀ ਹੈ ਇਹ ਸੂਟ ਦੀ, ਜਿਵੇਂ ਹੁਣ ਇਹ ਮੈਂ ਦੇਖ ਰਹੀ ਅੜਤਾਲੀ ਸੌ ਦੇ ਵਿੱਚ ਇੰਨਾ ਸੋਹਣਾ ਸੂਟ।
ਜਿੱਦਾਂ ਹੁਣ ਅਠਤਾਲੀ ਸੌ ਦਾ। ਹਾਂ, ਹੈਂਡ ਵਰਕ ਹੈ ਔਰ ਬੜੇ ਰੀਜ਼ਨੇਬਲ ਰੇਟਸ ਹੈ।
ਬਿਲਕੁਲ ਜੀ, ਬਹੁਤ ਜੈਨੂਇਨ ਪ੍ਰਾਈਸਸ ਨੇ ਇਹਨਾਂ ਦੇ।
ਹੂੰ ਇਹ ਸਿੰਗਲ ਦੁਪੱਟਾ ਹੁੰਦਾ।
ਦੁਪੱਟਿਆਂ ਦੀ ਵੀ ਬਹੁਤ ਡਿਮਾਂਡ ਹੈ, ਲੇਡੀਜ਼ ਕਈ ਵਾਰੀ ਸੂਟ ਆਪਣੀ ਚੁਆਇਸ ਦਾ।
ਹਾਂ, ਇਹ ਦੁਪੱਟਾ ਹੈ।
ਦੇਖੋ ਜੀ। ਤੇ ਸਰ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਆ ਵੀ ਜਿਵੇਂ ਪਾਕਿਸਤਾਨ ਹੈ, ਕਿ ਉੱਥੇ ਵੀ ਫੁਲਕਾਰੀ ਦੇ ਐਸੇ ਡਿਜ਼ਾਈਨ ਨੇ, ਸੇਮ ਇਹੀ ਹੈ? ਕਿਉਂਕਿ ਪਾਕਿਸਤਾਨ ਵੀ ਇੱਕ ਪੰਜਾਬ ਦਾ ਹੀ ਹਿੱਸਾ ਹੈ।
ਐਕਚੁਅਲੀ ਨਾ ਕਲਰ ਕੰਬੀਨੇਸ਼ਨ ਹੋਰ ਉਹ ਥੋੜਾ ਜਿਹਾ ਫਰਕ ਪੈ ਜਾਂਦਾ ਆਪਣੇ ਇੱਧਰ ਨਾਲੋਂ।
ਡਿਜ਼ਾਈਨਿੰਗ ਇਹੀ ਚੱਲਦੀ ਹੈ ਉੱਥੇ?
ਡਿਜ਼ਾਈਨਿੰਗ ਉੱਥੇ ਥੋੜੀ ਜਿਹੀ ਅਲੱਗ ਹੋਏਗੀ, ਲੇਕਿਨ ਆਪਣੇ ਤਾਂ ਇਹ ਇਹੀ ਚੀਜ਼ ਹੈ।
ਓਕੇ, ਆਪਣੇ ਪ੍ਰੋਪਰ ਹੈ।
ਹਾਂ ਹਾਂ ਹਾਂ, ਮੇਨਲੀ
ਸਾਡਾ ਜੋ ਰੰਗਲਾ ਪੰਜਾਬ ਹੈ, ਉਹਦੇ ਵਿੱਚ ਜੋ ਸਾਡਾ ਵਿਰਸਾ ਸਾਡੇ ਤੋਂ ਕਦੀ ਵੀ ਨਹੀਂ ਅਲੱਗ ਰਿਹਾ। ਸਾਡੀਆਂ ਜੜ੍ਹਾਂ ਇੰਨੀਆਂ ਸਟਰੋਂਗ ਨੇ, ਚਾਹੇ ਵਿਦੇਸ਼ਾਂ ਵਿੱਚ ਜਿੰਨੇ ਮਰਜ਼ੀ ਪੰਜਾਬੀ ਚਲੇ ਜਾਣ, ਪਰ ਆਪਣੇ ਵਿਰਸੇ ਤੇ ਆਪਣੀ ਮਾਂ ਬੋਲੀ ਤੋਂ ਕਦੀ ਵੀ ਉਹ ਅਲੱਗ ਨਹੀਂ ਰਹੇ।
ਬੇਸਿਕ ਤਾਂ ਉਹੀ ਹੁੰਦਾ ਨਾ।
ਸੋ ਇਹ ਵੀ ਦੱਸ ਰਿਹਾ ਵੀ ਬੇਸਿਕ ਉਹੀ ਰਹਿੰਦਾ।
ਇਹ ਦੇਖੋ, ਇਹ ਵੂਲਨ ਸ਼ਾਲ ਬਣਾਈ ਹੈ।
ਸੋ ਬਹੁਤ ਅੱਛੀ ਹੈ।
Wow,
Woollen shawl, exclusive handwork.
ਇਹਨਾਂ ਦੀ ਪਿਓਰ ਦੇ ਵਿੱਚ ਵੂਲਨ ਸ਼ਾਲ ਹੈ। ਸੋ ਜਿਹੜੇ ਕੈਨੇਡਾ ਅਮਰੀਕਾ ਵਿੱਚ ਬੈਠੀਆਂ ਨੇ ਸਾਡੀਆਂ ਸੋਹਣੀਆਂ ਸੋਹਣੀਆਂ ਜਿਹੀਆਂ ਮੁਟਿਆਰਾਂ ਪੰਜਾਬਣਾਂ ਜਾਂ ਫਿਰ ਸਾਡੀਆਂ ਗੋਰੀਆਂ ਪੰਜਾਬਣਾਂ ਵੀ ਇੱਥੋਂ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਆਹ ਦੇਖੋ ਜੀ, ਬਹੁਤ ਸੋਹਣੀ ਕਲਾਕਾਰੀ ਹੈ, ਕਿਉਂਕਿ ਠੰਡ ਵਿੱਚ ਹੁੰਦਾ ਵੀ। ਵੈਸੇ ਮੈਂ ਲੇਟ ਹੋ ਗਈ, ਮੇਰੇ ਮੋਮ ਨੂੰ ਕੁਝ ਚਾਹੀਦਾ ਸੀ ਐਸਾ, ਨਹੀਂ ਤਾਂ ਮੈਂ ਜ਼ਰੂਰ ਇੱਥੇ ਬਾਏ ਕਰ ਲੈਂਦੀ। ਸ਼ਾਲ ਦੇ ਉੱਪਰ ਇੰਨਾ ਬਰੀਕੀ ਦਾ ਕੰਮ ਕਰਨਾ ਬਹੁਤ ਹੀ ਔਖਾ ਹੈ। ਸੋ ਸ਼ਾਲ ਦੇ ਕੀ ਪ੍ਰਾਈਸ ਰਹਿੰਦੇ ਨੇ? ਪਿਓਰ ਦੀ ਸ਼ਾਲ ਹੈ, ਜਿਵੇਂ ਉੱਪਰ ਵਰਕ ਵੀ ਹੈ।
ਤਕਰੀਬਨ ਇਹਦੀ ਰੇਂਜ ਹੈ, ਇੱਕ ਤਾਂ ਬੱਤੀ ਸੌ ਦੀ ਹੈ, ਬਤਾਲੀ ਸੌ ਹੈ, ਬੜੇ ਰੀਜ਼ਨੇਬਲ ਰੇਟ ਹੈ।
ਜੀ, ਬੱਤੀ ਸੌ ਤੋਂ ਅੜਤਾਲੀ ਸੌ, ਲਾਸਟ ਮੈਨੂੰ ਲੱਗਦਾ ਪੰਜ ਹਜ਼ਾਰ ਤੱਕ ਇਹਨਾਂ ਕੋਲ ਬਹੁਤ ਕੁਝ ਮਿਲ ਸਕਦਾ ਤੁਹਾਨੂੰ।
ਹਾਂ ਹਾਂ ਹਾਂ, ਬਹੁਤ ਕੁਝ ਹੈ।
ਸੋ ਮੈਂ ਇਹਨਾਂ ਦਾ ਨੀਚੇ ਨੰਬਰ ਵੀ ਮੈਂਸ਼ਨ ਕਰਾਂਗੀ ਤੇ ਤੁਸੀਂ ਜੇ ਆਰਡਰ ਵੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਸੰਪਰਕ ਕਰੋ।
ਇਹ ਦੇਖੋ, ਇਹ ਬਣਾਇਆ ਹੈ ਸੂਟ ਦੁਪੱਟਾ।
ਸਾਡੇ ਰਾਇਲ ਸਿਟੀ ਪਟਿਆਲਾ ਵਿੱਚ ਹੀ ਹੈ ਇਹ। ਇਹ ਸੂਟ ਦੁਪੱਟਾ ਹੈ। ਇਹ ਵਿਆਹੀਆਂ ਹੋਈਆਂ ਕੁੜੀਆਂ ਨੇ ਜਿਹੜੀਆਂ, ਉਹ ਵੀ ਪਾਉਂਦੀਆਂ ਨੇ, ਕਿਉਂਕਿ ਮੈਂ ਅੱਜ ਕੱਲ੍ਹ ਰੀਲਸ ਵੀ ਜੇ ਦੇਖਦੀ ਹਾਂ ਤਾਂ ਸਾਡੇ ਪੰਜਾਬੀ ਜੋ ਹੈ ਤੁਹਾਨੂੰ ਦਿਖੇਗਾ ਕਲਚਰ ਦੁਬਾਰਾ ਜ਼ਿੰਦਾ ਹੋਇਆ ਤੇ ਲੋਕਾਂ ਨੇ ਹੁਣ ਵੈਸਟਰਨ ਨੂੰ ਛੱਡਤਾ।
ਇਹ ਮੋਡੀਫਾਈ ਕਰਤਾ, ਜਿਵੇਂ ਦੂਜੇ ਸੂਟਾਂ ਵਾਂਗੂ ਵੈਡਿੰਗ ਸੂਟ ਬਣ ਜਾਂਦਾ ਇਹ ਵੀ।
ਵਾਓ, ਸੋ ਬਿਊਟੀਫੁਲ।
ਤਾਂ ਇਦਾਂ ਦੀ ਆਈਟਮਸ ਹੈ, ਡਿਫਰੈਂਟ ਹੈ ਬਿਲਕੁਲ।
ਆ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਕਲੋਜ਼ ਤੋਂ ਵੀ ਬਹੁਤ ਬਰੀਕੀ ਦਾ ਕੰਮ ਹੈ ਤੇ ਕੁਝ ਮੈਂ ਦੇਖਿਆ ਵਰਕ ਹੈਂਡ ਵਰਕ ਤੇ ਮਸ਼ੀਨੀ ਮਿਕਸ ਹੈ, ਕੁਝ ਵਿੱਚ ਬਿਲਕੁਲ ਜੋ ਹੈ ਹੈਂਡ ਵਰਕ ਹੈ ਜਾਂ ਬਿਲਕੁਲ ਹੀ ਮਸ਼ੀਨੀ ਹੈ। ਸੋ ਕਾਫੀ ਚੀਜ਼ਾਂ ਦਾ ਤੁਸੀਂ ਉਸੇ ਮਿਕਸ ਐਂਡ ਮੈਚ ਦੇਖੋਗੇ।
ਡਿਜ਼ਾਈਨਰ ਬਣਾਇਆ, ਡਿਜ਼ਾਈਨਰ।
ਤੇ ਸਭ ਤੋਂ ਜਿਹੜੀ ਅੱਛੀ ਗੱਲ ਹੈ ਨਾ, ਆਈ ਲਵ ਕਲਰਸ, ਤੁਹਾਨੂੰ ਹਰ ਤਰ੍ਹਾਂ ਦਾ ਕਲਰ ਮਿਲ ਜੇਗਾ, ਐਵਰੀ ਕਲਰ।
ਹਾਂ, ਅਲੱਗ ਅਲੱਗ।
ਸੋ ਰੰਗਲਾ ਪੰਜਾਬ ਐਵੇਂ ਨਹੀਂ ਕਹਿੰਦੇ। ਸੋ ਮੇਰੇ ਇਸ ਵਲੌਗ ਨਾਲ ਜੁੜੇ ਰਹਿਣਾ, ਸਕਿਪ ਨਾ ਕਰਨਾ, ਕਿਉਂਕਿ ਮੈਂ ਤੁਹਾਨੂੰ ਅੱਗੇ ਦਿਖਾਉਣ ਵਾਲੀ ਹਾਂ ਸੋਹਣੇ ਸੋਹਣੇ ਪਰਾਂਦੇ ਤੇ ਦੇਸੀ ਜੁੱਤੀਆਂ। ਬਿਲਕੁਲ ਸਕਿਪ ਨਹੀਂ ਕਰਨਾ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਆ ਚੁੱਕੀ ਹਾਂ ਹੇ ਦਾਤਾ, ਬਹੁਤ ਹੀ ਫੇਮਸ ਜੋ ਸ਼ਾਪ ਹੈ ਸਾਡੀ ਦਾ ਰਾਇਲ ਸਿਟੀ ਪਟਿਆਲਾ ਦੇ ਵਿੱਚ। ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਸੋਹਣੀਆਂ ਸੋਹਣੀਆਂ ਜੁੱਤੀਆਂ। ਆ ਕਹਿੰਦੇ ਨੇ ਲੈ ਦੇ ਜੁੱਤੀ ਘੁੰਗਰੂਆਂ ਵਾਲੀ, ਇਹ ਉਹੀ ਜੁੱਤੀਆਂ ਨੇ ਜਿਹੜੀਆਂ ਤੁਸੀਂ ਮੋਸਟਲੀ ਬਾਲੀਵੁੱਡ, ਬਾਲੀਵੁੱਡ ਤੇ ਸਾਡੀ ਪੰਜਾਬੀ ਮੂਵੀਜ਼ ਦੇ ਵਿੱਚ ਦੇਖਿਆ। ਆ ਤੁਸੀਂ ਦੇਖ ਸਕਦੇ ਹੋ ਸਾਰੀਆਂ ਹੀ ਜੁੱਤੀਆਂ ਬਹੁਤ ਖੂਬਸੂਰਤ। ਇਹ ਸਾਰਿਆਂ ਦੇ ਜੋ ਇੱਕ ਤੁਸੀਂ ਉਹ ਦੇਖੋਗੇ ਵਰਕ ਹੈ ਇਹਨਾਂ ਦੇ ਉੱਪਰ, ਬਹੁਤ ਹੀ ਸੋਹਣਾ ਤੇ ਬਹੁਤ ਸੁਚੱਜੇ ਢੰਗ ਨਾਲ ਬਣਾਈਆਂ ਜਾਂਦੀਆਂ। ਜੇ ਮੈਂ ਆਪਣੀ ਗੱਲ ਕਰਾਂ ਸੱਭਿਆਚਾਰ ਦੀ, ਸਾਡੇ ਕਲਚਰ ਦੀ, ਸਾਡਾ ਕਲਚਰ ਨੂੰ ਅਸੀਂ ਕਦੀ ਵੀ ਨਹੀਂ ਭੁੱਲੇ, ਚਾਹੇ ਕੋਈ ਕੈਨੇਡਾ, ਅਮਰੀਕਾ ਜਾਂ ਫਿਰ ਆਸਟ੍ਰੇਲੀਆ ਬੈਠਾ ਹੈ, ਸਾਡੀਆਂ ਪੰਜਾਬਣਾਂ ਦੀ ਡਿਮਾਂਡ ਉਹੀ ਰਹੀ ਹੈ। ਆ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਦੇ ਡਿਜ਼ਾਈਨ, ਓ ਮਾਈ ਗੋਡ, ਦੇਖ ਕੇ ਕਲਰ ਕੰਬੀਨੇਸ਼ਨ, ਕੰਟਰਾਸਟ, ਇਹ ਮਤਲਬ ਹਰ ਇਹ ਮਤਲਬ ਦੇਖੋ ਜੀ, ਕੱਪੜੇ ਨਾਲ ਜਦੋਂ ਹੋਗੇ ਤਾਂ ਇੱਕ ਫੀਲ ਆਉਂਦੀ ਹੈ। ਸੋ ਮੈਨੂੰ ਹਮੇਸ਼ਾ ਹੀ ਅੱਛਾ ਲੱਗਦਾ ਹੈ ਵੀ ਜਦੋਂ ਮੈਂ ਵੀ ਇੱਕ ਪੰਜਾਬੀ ਸੂਟ ਪਾ ਕੇ ਤੇ ਨਾਲ ਪੰਜਾਬੀ ਜੁੱਤੀ ਕੰਬੀਨੇਸ਼ਨ ਦੇ ਵਿੱਚ ਲੈਂਦੀ ਹਾਂ, ਮੈਨੂੰ ਬਹੁਤ ਹੀ ਫੀਲ ਆਉਂਦੀ ਹੈ। ਤੇ ਜੇ ਨਾ ਪਟਿਆਲੇ ਦੀ ਮੈਂ ਗੱਲ ਕਰਾਂ ਸਪੈਸ਼ਲ ਆਪਣੀ ਸਿਟੀ ਦੀ, ਤਾਂ ਇੱਥੇ ਮੈਨੂੰ ਨਹੀਂ ਲੱਗਦਾ ਵੀ ਸ਼ਾਹੀ ਪਣੇ 'ਚ ਕਿਸੇ ਵੀ ਚੀਜ਼ ਦੀ ਕੋਈ ਕਮੀ ਜਾਂ ਘਾਟ ਹੋਵੇ। ਹਰ ਤਰ੍ਹਾਂ ਇੱਥੇ ਪੰਜਾਬ ਫੂਡ ਮਿਲ ਜੇਗਾ, ਸ਼ਾਹੀ ਮਿਲ ਜੇਗਾ, ਸਾਡੀਆਂ ਪੰਜਾਬਣਾਂ ਦਾ ਪੰਜਾਬੀ ਜੁੱਤੀ ਜੋ ਹੈ ਉਹਦੀ ਤਾਂ ਗੱਲ ਤੁਹਾਨੂੰ ਪਤਾ ਹੀ ਹੈ, ਫੁਲਕਾਰੀਆਂ, ਪਰਾਂਦੇ ਨਾਲੇ। ਸੋ ਇਹ ਚੀਜ਼ਾਂ ਦੇ ਨਾਲ ਹੀ ਸਾਡੀ ਜੋ ਬਿਊਟੀਫੁਲ ਸਿਟੀ ਦਾ ਰਾਇਲ ਸਿਟੀ ਪਟਿਆਲਾ।
ਹੈ। ਤੇ ਮੈਂ ਰਿਕੁਐਸਟ ਕਰਦੀ ਹਾਂ ਕੋਈ ਵਲੌਗ ਨੂੰ ਸਕਿਪ ਨਾ ਕਰੇ, ਐਵੇਂ ਨਾਲ ਜੁੜੇ ਰਹਿਣਾ ਸਾਡੇ ਚੈਨਲ ਦੇ।
ਹਾਂਜੀ,
ਸੋ ਇਹ ਜ਼ਿਆਦਾ ਮਹਿੰਗੀਆਂ ਜੁੱਤੀਆਂ ਵੀ ਨਹੀਂ, ਲੈਦਰ ਦੇ ਉੱਪਰ ਇਹਨਾਂ ਨੇ
ਸਪੈਸ਼ਲ ਕਰਨ ਵਾਸਤੇ, ਸ਼ੇਰਵਾਨੀ ਦੇ ਵੇਅਰ ਕਰਨ ਵਾਸਤੇ ਬਹੁਤ ਹੀ ਪਿਆਰਾ
ਸ਼ੇਰਵਾਨੀਆਂ ਦੇ ਨਾਲ। ਇਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਟ੍ਰੈਂਡ ਜਿਹੜਾ ਹੈਗਾ ਉਹ ਕਲਚਰ ਜਾਂ ਟ੍ਰੈਂਡ ਚੇਂਜ ਹੁੰਦਾ ਰਹਿੰਦਾ। ਸੋ ਐਸੀ ਕ੍ਰੀਏਟੀਵਿਟੀ ਨੂੰ ਕਰਕੇ, ਪਰ ਇਹਨਾਂ ਨੇ ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ। ਸੋ ਇਹੀ ਸਾਡੀ ਸ਼ਾਨ ਹੈ ਪਟਿਆਲਾ। ਪਟਿਆਲੇ ਦੇ ਇਹੀ ਚੀਜ਼ਾਂ ਵਾਸਤੇ ਲੋਕ ਪੂਰੇ ਵਰਲਡ ਤੋਂ ਸ਼ਾਪਿੰਗ ਕਰਨ ਆਉਂਦੇ ਨੇ। ਤੁਸੀਂ ਦੇਖੋਗੇ ਕਿ ਇੱਕ ਜਿਹੜੀ ਪਟਿਆਲਾ ਰਿਆਸਤ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਸਾਡੇ ਰਾਜੇ ਮਹਾਰਾਜਿਆਂ ਦੇ ਸਮੇਂ ਵਿੱਚ ਪਾਈਆਂ ਜਾਂਦੀਆਂ ਸੀ। ਪਟਿਆਲਾ ਇੱਕ, ਮੈਂ ਦੱਸਦਾ ਵੀ ਪਟਿਆਲਾ ਇੱਕ ਹਿਸਟੋਰੀਕਲ ਪਲੇਸ ਹੈ, ਇਤਿਹਾਸਿਕ ਹੈ। ਜੇ ਮੈਂ ਗੱਲ ਕਰਾਂ, ਇਹ ਰਾਜੇ ਰਾਣੀਆਂ ਦਾ ਸ਼ਹਿਰ ਨੇ, ਇੱਥੇ ਮਹਿਲ ਨੇ, ਇੱਥੇ ਸਾਡੇ ਦਰਵਾਜ਼ੇ ਨੇ ਪਟਿਆਲਾ ਦੇ ਸਪੈਸ਼ਲ, ਉਹਨਾਂ ਦੇ ਵੀ ਮੈਂ ਤੁਹਾਨੂੰ ਐਂਟਰੈਂਸ ਕਿਵੇਂ ਹੁੰਦੀ ਸੀ ਪੂਰੀ ਡਿਟੇਲ ਵਿੱਚ ਨੈਕਸਟ ਵਲੌਗ ਵਿੱਚ ਦਿਖਾਵਾਂਗੀ। ਕੁਛ ਤੁਸੀਂ ਜੁੱਤੀਆਂ ਤੇ ਓ ਮਾਈ ਗੋਸ਼, ਤੁਸੀਂ ਦੇਖੋ ਸਾਰੀ ਜੋ ਹੈ ਵਰਾਇਟੀ ਇਹਨਾਂ ਨੇ ਇੰਨੀਆਂ ਸੋਹਣੀਆਂ ਸੋਹਣੇ ਡਿਜ਼ਾਈਨ ਜੋ ਕਿ ਬਾਲੀਵੁੱਡ ਮੂਵੀਜ਼ ਦੇ ਵਿੱਚ ਵੀ ਤੁਸੀਂ ਦੇਖਦੇ ਹੋ, ਪੰਜਾਬੀ ਮੂਵੀਜ਼ 'ਚ ਵੀ, ਤੇ ਸਾਡੇ ਪੰਜਾਬੀ ਵੀ ਜਿਹੜੇ ਬੈਠੇ ਨੇ ਵੀ ਸੋਹਣੀ ਤੇ ਬਿਹਤਰੀਨ ਕੰਮ ਹੈ ਇਸ ਦੇ ਉੱਪਰ, ਪੂਰਾ ਹੈਂਡ ਵਰਕ ਹੈ। ਤੇ ਤੁਹਾਡੇ ਕੋਲ ਲਾਸਟ ਜਿਹੜੇ ਸ਼ੂਜ਼ ਦੇ ਨੰਬਰ ਨੇ ਉਹ ਕਿਹੜੇ ਨੇ?
ਸਾਈਜ਼ ਮੈਮ ਆਪਣੇ ਲਵੇ ਜੀ ਕਹਿੰਦੇ ਪੰਦਰਾਂ ਤੱਕ ਸਾਈਜ਼ ਮਿਲ ਜਾਂਦਾ ਜੀ, ਬਹੁਤ ਬਹੁਤ ਵੱਡਾ ਸਾਈਜ਼ ਜੀ।
ਪੰਦਰਾਂ ਪੰਦਰਾਂ ਸਾਈਜ਼ ਇਹ ਕਹਿ ਰਹੇ ਨੇ ਮਿਲ ਜਾਂਦਾ।
ਜੀ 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 ਛਿਆਲੀ, ਸੰਤਾਲੀ ਜੀ, ਬਹੁਤ ਹੀ ਪਿਆਰਾ ਜੀ।
ਇਹ ਨਾਲ ਇਹਨਾਂ ਦੇ ਟ੍ਰੈਡੀਸ਼ਨਲ ਬੈਗਸ ਵੀ ਨੇ। ਆ ਫੜੋ ਜੀ ਪਲੀਜ਼।
ਕਢਾਈ ਹੈ ਜੀ, ਉਹ ਨਹੀਂ ਹੈ ਵੀ ਮੋਤੀ ਨਿਕਲ ਜੀ ਕੁਝ।
ਸਰੇ ਪੋਟਲੀਆਂ ਨੇ।
ਵੈਡਿੰਗ ਵਿੱਚ, ਪਾਰਟੀਜ਼ ਵਿੱਚ ਇਸਤੇਮਾਲ ਹੁੰਦੀ ਹੈ। ਤੇ ਸਿਰਫ ਇਹ ਮੈਂ ਬਾਰ-ਬਾਰ ਦੱਸਣਾ ਚਾਹਾਂਗੀ, ਸਾਡੇ ਜਿਹੜੇ ਰਾਇਲ ਪਟਿਆਲਵੀ, ਸਾਡੇ ਸ਼ਾਹੀ ਸਰਦਾਰੀ ਜੋ ਠਾਠ ਨੇ, ਪਟਿਆਲੇ ਤੋਂ ਹੀ ਸ਼ੁਰੂ ਹੁੰਦੇ ਨੇ।
ਜੀ।
ਜੇ ਮੈਂ ਗੱਲ ਕਰਾਂ ਪੂਰੇ ਪੰਜਾਬ ਦੀ, ਤਾਂ ਸਾਡੇ ਪੰਜਾਬੀਆਂ ਦੀ ਤਾਂ ਕੀ ਗੱਲ ਹੈ, ਇੱਥੇ ਸਾਰੇ ਸ਼ਾਪਿੰਗ ਕਰਨ ਆਉਂਦੇ ਨੇ।
ਜੀ।
ਸੌਰਵ ਜੀ ਨਾਲ ਮੇਰੀ ਪਹਿਲਾਂ ਵੀ ਗੱਲਬਾਤ ਹੋ ਰਹੀ ਸੀ, ਉਹਨਾਂ ਨੇ ਦੱਸਿਆ। ਵਾਓ, ਸੋ ਬਿਊਟੀਫੁਲ, ਸਾਰਾ ਪਰਲਸ ਦਾ ਵਰਕ ਹੈ।
ਇਸ 'ਚ ਜੀ ਛੋਟੀ ਚੈਨ ਵੀ ਹੈ ਜੀ, ਵੱਡੀ ਚੈਨ ਵੀ ਹੈ, ਔਰ ਇਸ 'ਚ ਪੰਜ ਸੱਤ ਕਲਰ ਵੀ ਨੇ ਜੀ ਆਪਣੇ ਲਵੇ, ਬਹੁਤ ਸੋਹਣੇ ਸੋਹਣੇ ਜੀ।
ਓਕੇ, ਦੇਖੋ ਜੀ, ਆ ਪੋਟਲੀਆਂ ਨੇ ਤੇ ਸਾਰੀਆਂ ਹੈਂਡ ਵਰਕ ਵਾਲੀਆਂ ਨੇ।
ਇਹ ਪੋਟਲੀਆਂ ਸਟਾਈਲ ਨੇ ਜੀ। ਤੁਸੀਂ ਆਪਣੇ ਆਪਣੇ ਅਕੋਰਡਿੰਗ ਵੀ ਕੋਈ ਵੀ ਕਲਰ ਮੈਚਿੰਗ ਬਣਵਾ ਸਕਦੇ ਹੋ।
ਵਾਓ, ਠੀਕ ਹੈ। ਇਹਦਾ ਕੀ ਪ੍ਰਾਈਸ ਹੈ?
ਇਹ ਹੈਗਾ ਜੀ ਅਠਾਰਾਂ ਸੌ ਪੰਜਾਹ ਦਾ
ਅਠਾਰਾਂ ਸੌ ਸਮਥਿੰਗ। ਸਾਡੀ ਪਾਕਟ ਫ੍ਰੈਂਡਲੀ ਹੈ, ਕੋਈ ਵੀ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਆ ਦੇਖੋ ਜੀ, ਪੂਰਾ ਵਰਕ ਮੈਂ ਦਿਖਾ ਰਹੀ ਹਾਂ, ਮਤਲਬ ਇਟਸ ਅਨਬਲੀਵੇਬਲ ਕਿ ਸਾਨੂੰ ਦੋ ਹਜ਼ਾਰ ਤੱਕ ਵੀ ਬੜੇ ਅੱਛੇ ਫੁੱਲ ਪ੍ਰਾਈਸ ਹੈਗੇ ਨੇ ਇਹਨਾਂ।
ਜੀ।
ਹੈਂਡ ਵਰਕ ਸਾਰਾ ਤੁਸੀਂ ਜੁੱਤੀਆਂ ਤੇ ਵੀ ਦੇਖ ਸਕਦੇ ਹੋ। ਸੀ ਸਾਡਾ ਅੱਜ ਦਾ ਵਲੌਗ। ਨੈਕਸਟ ਵਲੌਗ ਦੇਖਣ ਵਾਸਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਤੇ ਨੀਚੇ ਦਿੱਤੇ ਗਏ ਲਿੰਕ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਥੇ ਨਵੇਂ-ਨਵੇਂ ਸਾਡੇ ਜੋ ਵਲੌਗ ਨੂੰ ਮੈਂ ਲਾਂਚ ਕਰਦੀ ਹਾਂ, ਚਾਹੇ ਉਹ ਸਾਡੇ ਪਰਮਾਤਮਾ ਨਾਲ ਜੁੜੀਆਂ ਗੱਲਾਂ ਹੋਣ, ਧਾਰਮਿਕ ਸਥਾਨ ਹੋਣ ਜਾਂ ਹੋਵੇ ਗੱਲ ਸਾਡੇ ਪੰਜਾਬ ਦੀ। ਸੋ ਇਹਦੇ ਨੈਕਸਟ ਵਲੌਗ ਦੀ ਤੁਸੀਂ ਕਰੋ ਵੇਟ, ਕਿਉਂਕਿ ਮੈਨੂੰ ਲੱਗਦਾ ਇਸਦੇ ਕਾਫੀ ਪਾਰਟਸ ਬਣਨਗੇ। ਤੇ ਮੈਂ ਤੁਹਾਡੇ ਤੋਂ ਲੈਣੀ ਆ ਇਜਾਜ਼ਤ। ਨੈਕਸਟ ਵਲੌਗ ਦੇ ਨਾਲ ਬਣੇ ਰਹੋ, ਇਸ ਤਰ੍ਹਾਂ ਹੀ ਮਿਲਦੇ ਆ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ।